ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਦੇ ਉੱਤੇ ਨਵੀਂ ਵੀਡੀਓ ਦੇ ਵਿੱਚ। ਸ਼ਿਮਲਾ ਘੁੰਮ ਕੇ ਆਪਾਂ ਜਾ ਰਹੇ ਹਾਂ ਚਹਿਲ ਵੱਲ ਤੇ ਦਿਖਾਉਂਦੇ ਆ ਤੁਹਾਨੂੰ ਸ਼ਿਮਲੇ ਤੋਂ ਚਹਿਲ ਵੱਲ ਦੇ ਰਸਤੇ। ਸ਼ਿਮਲੇ ਚੋਂ ਨਿਕਲੇ ਸੀ ਆਪਾਂ ਬਾਹਰ, ਬਸ 2 ਕਿਲੋਮੀਟਰ ਅੱਗੇ ਆਏ ਸੀਗੇ ਤੇ ਰਸਤੇ ਦੇ ਵਿੱਚ ਆ ਬਹੁਤ ਹੀ ਸੋਹਣਾ ਮੰਦਿਰ ਬਣਿਆ ਹੋਇਆ ਹੈ। ਇਹ ਮਾਤਾ ਦੁਰਗਾ ਦਾ ਮੰਦਿਰ ਹੈ, ਦੁਰਗਾ ਮਾਤਾ ਮੰਦਿਰ ਬਣਿਆ ਹੋਇਆ ਹੈ, ਬਹੁਤ ਹੀ ਸੋਹਣਾ ਬਣਿਆ ਹੋਇਆ ਹੈ। ਦੇਖੋ ਜੀ, ਬਹੁਤ ਸੋਹਣਾ ਮੰਦਿਰ ਬਣਿਆ ਹੋਇਆ ਹੈ। ਆਪਾਂ ਸ਼ਿਮਲੇ ਤੋਂ 10 ਕਿਲੋਮੀਟਰ ਅੱਗੇ ਆ ਚੁੱਕੇ ਹਾਂ ਤੇ ਉਹ ਸਾਹਮਣੇ ਲੱਗੇ ਹੋਏ ਆ ਬੋਰਡ। ਆਪਾਂ ਨੇ ਜਾਣਾ ਚਹਿਲ ਵੱਲ ਤੇ ਚਹਿਲ ਵੱਲ ਮੁੜਨ ਲਈ ਜਾਣਾ ਪੈਣਾ ਆਪਾਂ ਨੂੰ ਉਧਰ ਸਾਹਮਣੇ। ਗੱਡੀ ਦੇ ਪਿੱਛੇ ਪਿੱਛੇ ਚੱਲਾਂਗੇ। ਆਪਾਂ ਨਿਕਲੇ ਆ ਸ਼ਿਮਲੇ ਤੋਂ 10 ਕਿਲੋਮੀਟਰ ਅੱਗੇ, 10 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਆਪਾਂ ਪਹੁੰਚੇ ਆ ਆਹ ਮੋੜ ਤੇ। ਇੱਥੋਂ ਆਪਾਂ ਮੁੜਾਂਗੇ ਚਹਿਲ ਵੱਲ ਸੱਜੇ ਹੱਥ। ਇੱਥੋਂ ਚਹਿਲ ਹੈਗਾ 35 ਕਿਲੋਮੀਟਰ ਤੇ ਸਾਰਾ ਆਪਾਂ ਨੂੰ ਚਹਿਲ ਸੀਗਾ ਉੱਥੋਂ 45 ਕਿਲੋਮੀਟਰ ਤੇ ਆਪਾਂ 10 ਕਿਲੋਮੀਟਰ ਦਾ ਸਫ਼ਰ ਕੱਢ ਕੇ ਆਏ ਆ ਜੀ। ਜਿਹੜਾ ਮਹਿਲੀ ਗਾਉਂ ਤੋਂ ਆਪਾਂ ਇੱਧਰ ਨੂੰ ਮੁੜੇ ਸੀਗੇ ਹੇਠਾਂ ਨੂੰ ਚਹਿਲ ਵੱਲ, ਤਾਂ ਉੱਥੋਂ ਅੱਗੇ ਆ ਕੇ ਬਸ ਇੱਕ ਆ ਛੋਟਾ ਜਿਹਾ ਲਿੰਕ ਰੋਡ ਰਹਿ ਜਾਂਦਾ, ਛੋਟੀ ਜੀ ਸੜਕ ਆ, ਇੱਥੇ ਬਹੁਤ ਘੱਟ ਆਵਾਜਾਈ ਆ। ਤੇ ਇੱਧਰਲੇ ਪਾਸੇ ਨੀਚੇ ਦਾ ਦ੍ਰਿਸ਼, ਹੇਠਾਂ ਦਾ ਦ੍ਰਿਸ਼ ਕੁਛ ਇਹੋ ਜਿਹਾ ਤੇ ਇੱਧਰ ਸਾਹਮਣੇ ਦਾ ਦ੍ਰਿਸ਼ ਦੇਖੋ ਜੀ ਕਿੰਨਾ ਸੋਹਣਾ ਆ ਰਿਹਾ, ਬਹੁਤ ਸੋਹਣਾ ਲੱਗ ਰਿਹਾ, ਬਹੁਤ ਹੀ ਸੋਹਣਾ ਦ੍ਰਿਸ਼ ਹੈ। ਕਿਉਂ ਜੀ ਸੁਖਪ੍ਰੀਤ ਜੀ?
ਹਾਂਜੀ।
ਆਇਆ ਨਜ਼ਾਰਾ ਉਰੇ ਆ ਕੇ ਕਿ ਨਹੀਂ?
ਹਾਂ, ਬਹੁਤ ਵਧੀਆ ਯਾਰ, ਚੈਨ ਜਿਹਾ ਮਿਲ ਗਿਆ ਉਰੇ ਆ ਕੇ, ਸ਼ਾਂਤੀ ਜਿਹੀ ਆ ਗਈ।
ਸ਼ਾਂਤੀ ਜੀ ਆ ਗਈ ਹੈ ਨਾ ਉਰੇ, ਘੈਂਟ ਆ ਯਾਰ।
ਵਧੀਆ।
ਹਾਂ, ਸੋਹਣਾ ਲੱਗਦਾ ਉਰੇ ਹੈ ਨਾ।
ਹਾਂ।
ਆਪਾਂ ਇੱਥੇ ਰੁੱਕ ਕੇ ਖਾਣ ਲੱਗੇ ਸੀ ਮੈਗੀ। ਇੱਥੇ ਪਹੁੰਚੇ ਆਪਾਂ ਪਿੰਡ, ਗਾਉਂ ਦਾ ਨਾਮ ਹੈਗਾ ਪੁਜਾਰਲੀ ਤੇ ਆ ਬਾਈ ਨਾਲ ਗੱਲ ਕਰਦੇ ਆ। ਬਾਈ ਬਣਾ ਕੇ ਲੈ ਕੇ ਆਇਆ ਮੈਗੀ। ਇਹ ਗਾਵਾਂ ਪੁਜਾਰਲੀ ਬਾਈ ਜੀ ਨੇ ਦੱਸਿਆ ਆਪਾਂ ਨੂੰ। ਚਲੋ ਹਾਂਜੀ ਬਾਈ ਜੀ, ਕੀ ਨਾਮ ਆ ਆਪਣਾ ਜੀ?
ये नाम है जी यहाँ का पुजारली शिमला।
नहीं नहीं, आपका नाम क्या है?
मेरा नाम क्रिश शर्मा।
ਬ੍ਰਿਜ?
क्रिश, क्रिश।
ਕ੍ਰਿਸ਼, ਕ੍ਰਿਸ਼ ਸ਼ਰਮਾ, ਹਾਂਜੀ, ਕ੍ਰਿਸ਼ ਸ਼ਰਮਾ ਨਾਮ ਹੈ। ਹਾਂਜੀ, ਤਾਂ ਦੱਸੋ ਜੀ ਗਾਉਂ ਪੁਜਾਰਲੀ ਬਾਰੇ ਕੁਝ।
गांव पुजारली में बस यहाँ पे गांव है और खेती बाड़ी बहुत कम होती है, पानी लगता नहीं है, पशु वगैरह भी मीडियम ही रखे लोगों ने, तो होता नहीं है कुछ, तो बारिश वगैरह कम पड़ती है।
ਠੀਕ ਹੈ ਜੀ।
थोड़ी उस वजह से दिक्कत हो रही है।
ते आप बता रहे थे कि इस गांव में ज्यादातर ब्राह्मण लोग रहते हैं।
ब्राह्मण लोग रहते हैं, पंडित।
सारे ही ब्राह्मण रहते हैं यहाँ पे?
सारे ब्राह्मण, देवी देवताओं को पूजने वाले।
ठीक है जी, सारे, तभी इसका गांव का नाम है ठीक है जी, ठीक है।
पुजारली। मलेहा भी बोलते हैं वैसे।
हैं जी?
मलेहा।
मलेहा भी बोलते हैं इसको।
मलेहा भी बोलते हैं।
ਠੀਕ ਹੈ ਜੀ।
हाँ जी।
ਤੇ ਆਹ ਦੇਖੋ ਜੀ ਦ੍ਰਿਸ਼, ਇਹ ਆ ਗਾਉਂ ਪੁਜਾਰਲੀ ਦਾ। ਅਸੀਂ ਥੋੜਾ ਜਿਹਾ
ये स्कूल है सर, साथ में, स्टोक्स मेमोरियल स्कूल।
कौन सा?
ये साथ में।
ਆਹ ਸਾਹਮਣੇ ਬਣਿਆ ਹੋਇਆ ਸਕੂਲ। ਤੇ ਆਹ ਖੜੀ ਆ ਸਕੂਲ ਦੀ ਵੈਨ, ਸਟੋਕਸ ਮੈਮੋਰੀਅਲ ਸਕੂਲ ਪੁਜਾਰਲੀ। ਆਹ ਖੜੀ ਆ ਸਕੂਲ ਦੀ ਬੱਸ ਜੀ। ਇਹਦੇ ਪਰਲੇ ਪਾਸੇ ਹੈਗਾ ਸਕੂਲ। ਤੇ ਇੱਥੇ ਆਪਾਂ ਰੁਕੇ ਸੀਗੇ, ਭੁੱਖ ਲੱਗੀ ਸੀ ਕੁਝ ਖਾਣ ਨੂੰ। ਤੇ ਅੱਜ ਇਹ ਕਹਿੰਦੇ ਵੈਸੇ ਤਾਂ ਸਾਡੇ ਕੋਲ ਢਾਬਾ ਹੀ ਆ, ਤੇ ਅੱਜ ਇਹਨਾਂ ਦੇ ਘਰ ਦੇ ਮੈਂਬਰ ਗਏ ਹੋਏ ਸੀਗੇ, ਇਸ ਕਰਕੇ ਕਹਿੰਦੇ ਵੀ ਅੱਜ ਤੁਹਾਨੂੰ ਸਿਰਫ ਭਾਈ ਮੈਗੀ ਹੀ ਮਿਲ ਸਕਦੀ ਆ। ਚਲੋ ਅਸੀਂ ਖਾਂਦੇ ਆ ਮੈਗੀ। ਹਾਂਜੀ, ਕਿਵੇਂ ਦੀ ਆ ਮੈਗੀ?
ਖਾ ਰਹੇ ਹਾਂ ਬਈ।
ਇੱਥੋਂ ਅਸੀਂ ਚਲੇ ਗਏ ਸੀ ਅੱਗੇ, ਤੇ ਭਾਈ ਆ ਵੀਰ ਆਪਣੇ ਕੋਲ ਭੁੱਲ ਗਏ ਸੀ ਬੈਗ, ਤੇ ਬੈਗ ਰਹਿ ਗਿਆ ਸੀ ਸਾਡਾ ਕੁਰਸੀ ਤੇ। ਤੇ ਹੁਣ ਲੈਣ ਆਏ ਆ ਬੈਗ ਦੁਬਾਰਾ, ਲੈ ਕੇ ਚੱਲਦੇ ਆ ਬੈਗ। ਠੀਕ ਆ ਬਾਈ।
ओके भैया।
ਪੁਜਾਰਲੀ ਗਾਉਂ ਨਿਕਲ ਕੇ ਆਪਾਂ ਨੂੰ ਇੱਧਰਲੇ ਪਾਸੇ ਖੱਬੇ ਹੱਥ ਆਇਆ Cafe Green Hut Resort Restaurant and Juice Bar। ਤੇ ਇੱਧਰ ਸੱਜੇ ਪਾਸੇ ਬਣ ਰਿਹਾ ਰੋਡ ਮਿੱਤਰੋ, ਉਹ ਸਾਹਮਣੇ ਤੁਸੀਂ ਦੇਖ ਰਹੇ ਹੋ, ਉਹ ਸਾਹਮਣੇ ਬ੍ਰਿਜ ਵੀ ਲੱਗਿਆ ਦੇਖ ਸਕਦੇ ਹੋ ਤੁਸੀਂ। ਇੱਧਰ ਚੱਲ ਰਿਹਾ ਰੋਡ ਦਾ ਕੰਮ ਤੇ ਇੱਥੇ ਬਣ ਰਿਹਾ ਰੋਡ। ਠੀਕ ਆ, ਤੇ ਪੁਜਾਰਲੀ ਗਾਉਂ ਤੋਂ ਨਿਕਲੇ ਆਪਾਂ। ਇੱਥੇ ਚੱਲ ਰਿਹਾ ਰੋਡ ਦਾ ਕੰਮ। ਆਪਾਂ ਜਾ ਰਹੇ ਹਾਂ junga ਵੱਲ, junga ਵੱਲ ਜਾ ਰਹੇ ਹਾਂ। ਸੁਖਪ੍ਰੀਤ ਖੜਾ ਮੈਪ ਚੈੱਕ ਕਰ ਰਿਹਾ। ਹਾਂਜੀ ਸੁਖਪ੍ਰੀਤ।
ਸਿੱਧਾ। ਰਾਹ ਤਾਂ ਚੱਲ ਵਧੀਆ, ਆਪਾਂ ਪਹਿਲਾਂ ਗੱਲ ਕਰਦੇ ਸੀ ਵੀ ਉਹ ਆਪਣਾ ਸ਼ਾਂਤੀ ਵਾਲਾ, ਪਰ ਮਾਰਕੀਟ ਵਗੈਰਾ, ਹੋਟਲ ਵਗੈਰਾ ਉਹ ਘੱਟ ਨੇ। ਕਈ ਵਾਰ ਜੇ ਕੋਈ ਦਿੱਕਤ ਆ ਜੇ, ਫਿਰ ਔਖਾ ਹੋ ਜਾਂਦਾ ਇਹ ਕੰਮ ਤੇ ਨਾ। ਪਰ ਠੀਕ ਆ, ਇਹ ਤਾਂ ਜ਼ਿਆਦਾ ਲੰਬਾ ਸਫ਼ਰ ਤਾਂ ਹੈ ਨਹੀਂ ਕੋਈ ਵੀ, ਗੱਡੀ ਆ ਜਿਹਦੇ ਕੋਲ ਉਹਦਾ ਆਰਾਮ ਨਾਲ ਜਾ ਸਕਦਾ, ਪਰ ਰੋਡ ਸਿੰਗਲ ਆ।
ਤੇ ਆਪਣੇ ਪਿੰਡਾਂ ਦੀ ਤਰ੍ਹਾਂ ਲਿੰਕ ਰੋਡ ਜਿਹੀ ਆ, ਛੋਟਾ ਰੋਡ ਹੀ ਆ, ਸੜਕ ਹੀ ਆ ਮੰਨੋ, ਜਿਹੜੀ ਆਪਣੇ ਪਿੰਡਾਂ ਦੇ ਵਿੱਚ ਦੀ ਲੰਘਦੀ ਆ। ਤੇ गाँव गाँव घूमेंगे ਹਿਮਾਚਲ। ਬਹੁਤ ਚੰਗਾ ਲੱਗਿਆ। ਦੇਖੋ ਸਾਈਕਲ ਆਪੇ ਆਪੇ ਜਾਂਦੇ ਨੇ ਭੱਜੇ। ਬ੍ਰੇਕ ਮਾਰਨੇ ਪੈਂਦੇ ਨੇ ਭਰਾਵਾ, ਬ੍ਰੇਕ। ਦੇਖ। ਪੁਜਾਰਲੀ ਲੰਘ ਕੇ ਜਦੋਂ ਆਪਾਂ junga ਵੱਲ ਜਾ ਰਹੇ ਤੇ ਤਾਂ ਰਸਤੇ ਦੇ ਵਿੱਚ ਮਿਲਿਆ ਆਪਾਂ ਨੂੰ ਮਿੱਤਰੋ ਆਹ ਪੁਲ। ਆਹ ਪੁਲ ਆ ਜੀ ਅਸ਼ਵਨੀ ਪੁਲ। ਇਹ ਬਣਿਆ ਹੋਇਆ ਜਿਹੜਾ ਬ੍ਰਿਜ ਆ, ਇਹ ਬਣਿਆ 2017 ਦੇ ਵਿੱਚ। ਕਾਫੀ ਟਾਈਮ ਬਾਅਦ, 5-10 ਮਿੰਟ ਬਾਅਦ ਕੋਈ ਕੋਈ ਗੱਡੀ ਇੱਥੇ ਦੀ ਲੰਘਦੀ ਹੈ, ਕਿਉਂਕਿ ਆਪਾਂ ਹੈਗੇ ਆ ਪਿੰਡਾਂ ਦੀ ਵੱਲ। ਇਹ ਬਣਿਆ ਤੀ 1 ਮਈ 2017 ਨੂੰ। 2017 ਚ ਇਹ ਪੁਲ ਦਾ ਉਦਘਾਟਨ ਹੋਇਆ ਸੀਗਾ। ਤੇ ਜਿਹੜਾ ਪੁਲ ਦੇ ਨੀਚੇ ਦੀ ਪਾਣੀ ਆਉਂਦਾ, ਉਹਦੇ ਨਾਲ ਇੱਥੇ ਬਣਿਆ ਹੋਇਆ ਪੰਪ ਹਾਊਸ। ਇੱਥੇ ਕਰਦੇ ਨੇ ਇਹ ਬਿਜਲੀ ਤਿਆਰ ਹਿਮਾਚਲ ਵਾਲੇ, ਤੇ ਇੱਥੇ ਬਿਜਲੀ ਤਿਆਰ ਕਰਦੇ ਨੇ। ਉਹ ਸਾਹਮਣੇ ਬਣਿਆ ਹੋਇਆ ਉੱਤੇ ਗ੍ਰਿਡ। ਇੱਥੋਂ ਇਹ ਦੇਖ ਲਓ, ਥੋੜ੍ਹੇ ਪਾਣੀ ਤੋਂ ਵੀ ਬਿਜਲੀ ਤਿਆਰ ਕਰਦੇ ਨੇ। ਉਹ ਦੇਖੋ ਸਾਹਮਣੇ ਨਿਕਲ ਰਿਹਾ ਇੱਧਰ ਦੀ ਪਾਣੀ, ਜਿਵੇਂ ਆਪਣੇ ਨਹਿਰਾਂ ਦੇ ਉੱਤੇ ਬਿਜਲੀ ਤਿਆਰ ਕਰਦੇ ਨੇ। ਸਾਹਮਣੇ ਪੂਰਾ। ਇੱਧਰ ਨੂੰ ਜਾਣਾ ਆਪਾਂ ਨੇ junga ਵੱਲ ਉੱਪਰ ਨੂੰ। ਤੇ ਆਪਾਂ ਜਿਹੜਾ ਤੁਸੀਂ ਹੋ ਸਾਹਮਣੇ ਟੀਸੀ ਤੇ ਦੇਖ ਰਹੇ ਹੋ ਨਾ, ਜਿਹੜਾ ਉਹ ਸਾਹਮਣੇ ਟੀਸੀ ਤੇ ਵਸਿਆ ਹੋਇਆ ਸ਼ਹਿਰ ਆ ਨਾ, ਆਪਾਂ ਉੱਥੋਂ ਆਏ ਆ ਮਿੱਤਰੋ। ਉਹ ਉੱਥੋਂ ਘੁੰਮ ਘੁਮਾਉਂਦੇ, ਘੁੰਮ ਘੁਮਾਉਂਦੇ, ਘੁੰਮ ਘੁਮਾਉਂਦੇ, ਉਹ ਰਸਤੇ ਦੇ ਉੱਤੇ ਦੀ ਹੁੰਦੇ ਹੋਏ ਇੱਥੋਂ ਦੀ ਆ ਕੇ ਨਾ, ਇੱਥੋਂ ਆ ਕੇ ਹੁਣ ਆਪਾਂ ਨੇ ਇੱਧਰ junga ਵੱਲ ਜਾਣਾ। ਆਹ ਸਾਹਮਣੇ ਰਸਤਾ ਹੈ, ਇੱਧਰ ਨੂੰ ਜਾਣਾ ਆਪਾਂ ਨੇ junga ਵੱਲ। ਕਿਉਂ ਸੁਖਪ੍ਰੀਤ?
ਹਾਂਜੀ।
ਥੱਕ ਗਿਆ ਵੀਰੇ?
ਨਾ ਨਾ, ਬਸ ਚੜ੍ਹਾਈ ਦੇਖੀ ਹੈ, ਪਾਣੀ ਪੀ ਕੇ ਚੜ੍ਹਦੇ ਆ।
ਹਾਂ, ਚੜ੍ਹਾਈ ਕਾਫੀ ਹੈ ਨਾ ਇੱਧਰ ਵੀ, ਪਰ ਹੁਣ ਤੱਕ ਤਾਂ ਅਸੀਂ ਨੀਚੇ ਨੂੰ ਹੀ ਆਉਂਦੇ ਆਏ ਆ। ਦੇਖਦੇ ਆ ਹੁਣ ਕਿੰਨੀ ਕੁ ਚੜ੍ਹਾਈ ਹੈ, ਦੇਖਦੇ ਆ ਐਕਸਪੀਰੀਅੰਸ। ਉਹ ਸਾਹਮਣੇ ਆਪਾਂ ਆਏ ਸੀ ਉੱਪਰ ਵੱਲ ਨੂੰ, ਆਪਾਂ ਨੇ ਜਾਣਾ ਇੱਧਰ ਨੂੰ junga ਵੱਲ। ਤੇ ਰਸਤੇ ਦੇ ਵਿੱਚ ਆਹ ਦੇਖੋ, ਇੱਕਣ ਦਰਖਤ ਟੁੱਟਦੇ ਨੇ ਇੱਥੇ ਮਿੱਤਰੋ। ਆਹ ਦੇਖੋ, ਰੋਡ ਦੇ ਉੱਤੇ ਹੀ ਪਿਆ, ਉਹ ਸਾਹਮਣੇ ਉਹ ਦਰਖਤ ਟੁੱਟਿਆ ਜੀ ਇਹ। ਤਾਂ ਹੀ ਇੱਥੇ ਕਿਤੇ ਵੀ ਨਹੀਂ ਪਤਾ ਵੀ ਕਿਹੜਾ ਰੋਡ ਬੰਦ ਹੋਵੇ। ਉਹ ਸਾਹਮਣੇ ਦੇਖੋ, ਮੈਂ ਜ਼ੂਮ ਕਰਕੇ ਦਿਖਾ ਰਿਹਾ, ਉੱਥੋਂ ਟੁੱਟ ਕੇ ਆਹ ਸਾਹਮਣੇ, ਲੰਬੇ ਜ਼ਿਆਦੇ ਹੁੰਦੇ ਨੇ ਨਾ ਚੀਲ ਦੇ ਦਰਖਤ, ਆਹ ਸਾਹਮਣੇ ਰੋਡ ਤੇ ਪਿਆ। ਇਹ ਕਿਸੇ ਨੇ ਚਲੋ ਥੋੜ੍ਹਾ ਤੋੜ ਕੇ ਪਰਾਂ ਕਰਕੇ ਫਿਰ ਰਸਤਾ ਤਾਂ ਬਣਾ ਲਿਆ। ਜਾਣੀ ਕਿ ਉਹ ਇੱਥੇ ਐਂ ਹੁੰਦਾ ਵੀ ਕੋਈ ਵੀ ਰਸਤਾ ਕਦੇ ਵੀ ਕਲੋਜ਼ ਹੋ ਸਕਦਾ, ਕਦੇ ਵੀ ਬੰਦ ਹੋ ਸਕਦਾ। ਦਰਖਤ ਬਹੁਤ ਲੰਬੇ ਨੇ, ਟੁੱਟ ਕੇ ਨੀਚੇ ਰੋਡ ਵੱਲ ਗਿਰ ਗਏ ਤਾਂ ਰੋਡ ਕਲੋਜ਼ ਹੋ ਜਾਂਦਾ, ਰੋਡ ਬੰਦ ਹੋ ਜਾਂਦਾ। ਫਿਰ ਐਵੇਂ ਦੀਆਂ ਦਿੱਕਤਾਂ ਆਉਂਦੀਆਂ ਨੇ ਪਹਾੜਾਂ 'ਚ। ਜਿਹੜਾ ਆਪਾਂ ਪੰਜਾਬ ਦੇ ਵਿੱਚ ਰਹਿੰਦੇ ਹਾਂ, ਉੱਥੇ ਤਾਂ ਨਜ਼ਾਰੇ ਹੀ ਕੁਛ ਹੋਰ ਨੇ।
ਆਪਾਂ ਪਹੁੰਚ ਚੁੱਕੇ ਹਾਂ ਜੀ junga। ਜਿਹੜਾ ਸਾਹਮਣੇ ਤੁਸੀਂ ਦੋ ਰਸਤੇ ਦੇਖ ਰਹੇ ਹੋ, ਜਿਹੜਾ ਇੱਧਰਲਾ ਰਸਤਾ ਸਾਹਮਣੇ ਵਾਲਾ ਇੱਧਰਲਾ, ਇਹ ਚਲੇ ਜਾਂਦਾ ਸਾਧੂ ਪੁਲ ਨੂੰ, ਤੇ ਆਹ ਜਿਹੜਾ ਚਲੇ ਜਾਂਦਾ ਮਿੱਤਰੋ, ਜਿੱਧਰੋਂ ਆਹ ਗੱਡੀ ਆ ਰਹੀ ਹੈ, ਇਹ ਚਲਿਆ ਜਾਂਦਾ ਆਪਣਾ, ਚਲਿਆ ਜਾਂਦਾ ਜੁਨਗੇ ਦੀ ਮਾਰਕੀਟ ਵੱਲ ਰਸਤਾ। ਆਪਾਂ ਜਾਵਾਂਗੇ ਆਹ ਰਸਤਾ ਜੁਨਗੇ ਦੀ ਮਾਰਕੀਟ ਵੱਲ ਵਾਲਾ, ਤੇ ਉੱਥੇ ਦੇਖਦੇ ਆਂ ਫਿਰ, ਖਾਂਦੇ ਆਂ ਕੁਛ ਰੋਟੀ ਪਾਣੀ। ਚਲੋ ਠੀਕ ਹੈ ਜੀ। ਆਹ ਜਿਹੜਾ ਤੁਸੀਂ ਸਾਹਮਣੇ ਦੇਖ ਰਹੇ ਹੋ ਬੋਰਡ, ਇਹ ਆ ਜੀ ਸਿਵਲ ਹਸਪਤਾਲ junga, ਯਾਨੀ ਕਿ ਸਰਕਾਰੀ ਹਸਪਤਾਲ junga। ਆਹ ਜਦੋਂ ਆਪਾਂ ਸਿਵਲ ਹਸਪਤਾਲ ਤੋਂ ਉੱਪਰ ਥੋੜ੍ਹੀ ਚੜ੍ਹਾਈ ਤੇ ਆ ਗਏ ਤਾਂ ਆਹ ਸਾਹਮਣੇ ਬਣੀ ਹੋਈ ਆ ਮਾਰਕੀਟ, ਤੇ ਇੱਧਰ ਆ ਸਾਰੀ ਮਾਰਕੀਟ। ਤੇ ਜਿਹੜਾ ਆਹ ਦ੍ਰਿਸ਼ ਤੁਸੀਂ ਦੇਖ ਰਹੇ ਹੋ ਮਿੱਤਰੋ, ਜਿਹੜੀ ਆਹ ਬਿਲਡਿੰਗ ਤੁਸੀਂ ਸਾਰੀ ਦੇਖ ਰਹੇ ਹੋ, ਇਹ ਆ junga ਦਾ ਸਰਕਾਰੀ ਸਕੂਲ। ਇੱਧਰ ਬਣਿਆ ਹੋਇਆ ਗਰਾਊਂਡ, ਤੇ ਇਹ ਸਾਰੀ ਬਿਲਡਿੰਗ ਹੈ ਸਰਕਾਰੀ ਸਕੂਲ ਦੀ। ਦੇਖੋ। ਗਰਾਊਂਡ ਵਿੱਚ ਬੱਚੇ ਖੇਡ ਰਹੇ ਸੀ ਫੁੱਟਬਾਲ ਤੇ ਆਪਣਾ ਕੀਤਾ ਦਿਲ ਤੇ ਉਹਨਾਂ ਨਾਲ ਮਿਲ ਕੇ ਆਪਾਂ ਖੇਡੇ ਫਿਰ ਫੁੱਟਬਾਲ। ਤੇ ਆਹ ਸਰਕਾਰੀ ਹਸਪਤਾਲ ਦੇ ਨਾਲ ਇੱਧਰ ਬਣੇ ਹੋਏ ਨੇ ਦੋ ਹੋਟਲ, ਸ਼ਰਮਾ ਭੋਜਨਾਲੇ ਤੇ ਸ਼ਰਮਾ ਵੈਸ਼ਨੋ ਢਾਬਾ। ਤੇ ਇਹਨਾਂ ਦੋਨਾਂ ਕੋਲ ਮੁੱਕ ਚੁੱਕਿਆ, ਖਾਣਾ ਤਾਂ ਹੈ ਨਹੀਂ, ਤੇ ਅਸੀਂ ਪੀਣ ਲੱਗੇ ਆਂ ਚਾਹ। ਤੇ ਆਹ ਜਿਹੜੇ ਸ਼ੱਕਰਪਾਰੇ ਨੇ ਬੜੇ ਸਵਾਦ ਨੇ। ਇਹ ਆਪਾਂ ਨੇ ਬਾਈ ਤੋਂ, ਮੈਂ ਵੈਸੇ ਤਾਂ ਅੱਗੇ ਵੀ ਜਾ ਕੇ ਬਾਈ ਕਹਿੰਦਾ ਖਾਣਾ ਖਾ ਸਕਦੇ ਹੋ, ਪਰ ਮੈਨੂੰ ਆਹ ਸ਼ੱਕਰਪਾਰੇ ਬੜੇ ਘੈਂਟ ਲੱਗੇ, ਇਸ ਕਰਕੇ ਆਹ ਬਾਈ ਕੋਲ ਰੁਕੇ ਆਂ ਤੇ ਉਰੇ ਪੀਂਦੇ ਆਂ ਚਾਹ।
ਖਾ ਕੇ ਆ ਵੀ ਖਾ ਜਾਣਾ ਸੀ ਮੈਂ।
ਘੈਂਟ ਨੇ ਨਾ?
ਆ ਵੀ ਖਾ ਜੂ, ਖਾ ਲੈਣਾ।
ਸਾਹਮਣੇ ਬਾਈ ਦੇ ਹੋਟਲ ਤੋਂ ਪੀ ਕੇ ਚਾਹ ਤੇ ਚੱਲਦੇ ਆਂ ਹੁਣ ਆਪਾਂ ਅਗਲੇ ਸਫ਼ਰਾਂ ਦੀ ਵੱਲ। ਦੇਖਦੇ ਆਂ ਕਿੱਥੇ ਤੱਕ ਜਾ ਕੇ ਰੁਕਦੇ ਆਂ। ਸ਼ਾਮ ਦੇ ਵੱਜ ਚੁੱਕੇ ਨੇ 5। junga ਦੇ ਸਕੂਲ ਕੋਲੋਂ ਅੱਗੇ ਨਿਕਲ ਕੇ ਬਾਈ ਦਾ ਆ ਗਿਆ ਢਾਬਾ। ਇੱਥੇ ਖਾ ਕੇ ਖਾਣਾ ਨਿਕਲ ਰਹੇ ਆਂ ਆਪਾਂ। ਆਹ ਬਾਈ ਦਾ ਢਾਬਾ junga, junga ਪਿੰਡ 'ਚ। ਚੱਲ ਕੋਈ ਨਾ, ਇੱਥੇ ਪਈ ਹੋਣੀ ਆ। ਤੇ ਇੱਧਰ ਦੀ ਚੱਲਾਂਗੇ ਆਪਾਂ, ਸਾਹਮਣੇ ਦੀ ਰਸਤਾ ਦੇਖਦੇ ਆਂ ਕਿੱਥੇ। ਨਾ, ਰੂਮ 'ਚ ਨਹੀਂ।
junga ਤੋਂ 1.5 ਕੁ ਕਿਲੋਮੀਟਰ ਅੱਗੇ ਆ ਕੇ ਆਪਾਂ ਨੂੰ ਆਹ ਮਿਲਿਆ ਐਰੋਵਿਲੇ ਹੋਮ ਸਟੇ। ਤੇ ਆਹ ਜਾਂਦਾ ਰਸਤਾ ਐਰੋਵਿਲੇ ਹੋਮ ਸਟੇ ਦੇ ਅੰਦਰ ਨੂੰ। ਤੇ ਆਹ ਲਗਾ ਤੇ ਆਪਾਂ ਨੇ ਸਾਈਕਲ।
ਤੇ ਤੁਹਾਨੂੰ ਦਿਖਾਉਂਦੇ ਆ, ਆਜੋ, ਅੰਦਰਲਾ ਦ੍ਰਿਸ਼। ਆਹ ਏ ਆਪਣੇ ਐਰੋਵਿਲੇ ਹੋਮ ਸਟੇ ਦਾ ਅੰਦਰਲਾ ਦ੍ਰਿਸ਼। ਆਹ ਏ ਰਿਸੈਪਸ਼ਨ। ਤੇ ਇੱਥੇ ਆਪਾਂ ਨੇ ਅੱਜ ਰੂਮ ਲਿਆ। ਆਜੋ, ਤੁਹਾਨੂੰ ਲੈ ਕੇ ਚੱਲਦੇ ਹਾਂ ਰੂਮ ਵੱਲ। ਆਹ ਲਿਆ ਆਪਾਂ ਨੇ ਰੂਮ, ਦਿਖਾਉਂਦੇ ਹਾਂ ਤੁਹਾਨੂੰ ਅੰਦਰ ਤੋਂ। ਬਹੁਤ ਸੋਹਣਾ ਬਣਿਆ ਹੋਇਆ ਰੂਮ ਹੈ ਇਹ। ਚੇਅਰ ਵਗੈਰਾ ਬਹੁਤ ਸੋਹਣੀਆਂ ਨੇ ਤੇ ਬੈੱਡ ਬਹੁਤ ਸੋਹਣਾ ਤੇ ਸਾਰਾ ਰੂਮ ਹੀ ਬਹੁਤ ਸੋਹਣਾ। ਤੇ ਇੱਧਰ ਲੱਗੀ ਹੋਈ ਆ LED ਤੇ ਆਪਣਾ ਚਾਹ ਕੌਫੀ ਬਣਾਉਣ ਵਾਸਤੇ ਇੱਥੇ ਉਹ ਪਿਆ ਜੱਗ। ਤੇ ਗੇਟ ਤੋਂ ਬਾਹਰ ਜਾ ਕੇ ਤੁਹਾਨੂੰ ਦਿਖਾਉਂਦੇ ਆ ਬਾਹਰਲਾ ਦ੍ਰਿਸ਼। ਰੂਮ ਦੇ ਨਾਲ ਜਿਹੜਾ ਬਾਹਰਲਾ ਦ੍ਰਿਸ਼ ਆ, ਬਹੁਤ ਹੀ ਘੈਂਟ ਲੱਗ ਰਿਹਾ। ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਦ੍ਰਿਸ਼ ਆ। ਤੇ ਇੱਧਰ ਲੱਗੀਆਂ ਹੋਈਆਂ ਨੇ ਕੁਰਸੀਆਂ, ਇੱਥੇ ਬੈਠ ਕੇ ਆਪਾਂ ਇਹ ਦ੍ਰਿਸ਼ ਦਾ ਆਨੰਦ ਲੈ ਸਕਦੇ ਹਾਂ। ਬਹੁਤ ਸੋਹਣਾ ਦ੍ਰਿਸ਼ ਹੈ ਇੱਥੋਂ, ਬਹੁਤ ਸੋਹਣਾ ਲੱਗ ਰਿਹਾ। ਤੇ ਅੱਜ ਆਪਾਂ ਕਾਫੀ ਥੱਕ ਚੁੱਕੇ ਸੀਗੇ, ਕਿਉਂਕਿ ਕਾਫੀ ਚੜ੍ਹਾਈਆਂ ਦਾ ਸਾਹਮਣਾ ਕਰਕੇ ਆਪਾਂ ਆਏ ਹਾਂ। ਤੇ ਅੱਜ ਆਪਾਂ ਰੁਕਾਂਗੇ junga ਤੇ ਚੱਲਦੇ ਹਾਂ ਫਿਰ ਕੱਲ੍ਹ ਨੂੰ ਚਹਿਲ ਦੀ ਵੱਲ।
ਹਾਂਜੀ, ਅੱਜ ਆਪਾਂ ਨੇ ਸਫ਼ਰ ਕੀਤਾ ਤੀ ਸਟਾਰਟ ਸ਼ਿਮਲੇ ਤੋਂ ਤੇ ਆਪਾਂ ਪਹੁੰਚ ਗਏ ਹਾਂ junga. ਤੇ ਇੱਥੇ ਆਪਾਂ ਨੇ ਹੋਮ ਸਟੇ ਦੇ ਵਿੱਚ ਲਿਆ ਰੂਮ ਤੇ ਅੱਜ ਰਾਤ ਰਹਾਂਗੇ ਆਪਾਂ ਇੱਥੇ। ਤੇ ਆਪਣੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਆਪਣੇ ਯਾਰਾਂ ਮਿੱਤਰਾਂ ਨਾਲ, ਦੋਸਤਾਂ ਨਾਲ ਕਰਿਓ ਸ਼ੇਅਰ। ਤੇ ਅੱਜ ਦੇ ਵਲੌਗ ਦਾ ਕਰਦੇ ਹਾਂ ਇੱਥੋਂ ਐਂਡ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਵਲੌਗ ਦੇ ਨਾਲ। ਸਾਰਿਆਂ ਦਾ ਧੰਨਵਾਦ।